ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਮਾਨਯੋਗ ਡੀਜੀਪੀ ਸਾਹਿਬ ਨੇ ਜੋ ਤੁਸੀਂ ਪਿਛਲੇ ਦਿਨਾਂ ਚ ਦੇਖ ਰਹੇ ਹੋ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮਹਿੰਮ ਚਲਾਈ ਗਈ ਆ ਵਾਰ ਅਗੇਂਸਟ ਡਰੱਗਸ ਵਾਰ ਔਨ ਡਰੱਗਸ ਯੁੱਧ ਨਸ਼ਾ ਵਿਰੋਧ ਥੋੜੇ ਦਿਨਾਂ થી ਸਾਰੇ ਪੰਜਾਬ ਦੇ ਵਿੱਚ ਹੀ ਸਾਰੀ ਪੰਜਾਬ ਪੁਲਿਸ ਹੀ ਜਿੰਨੇ ਵੀ ਕੋਈ ਡਰਗ ਸਮਗਲਰਸ ਆ ਜਾਂ ਡਰਗ ਪੈਡਲਰਸ ਹੈਗੇ ਆ ਉਹਨਾਂ ਦੇ ਖਿਲਾਫ ਅਸੀਂ ਕੰਮ ਕਰ ਰਹੇ ਆ ਜਿੰਨੇ ਵੀ ਪਗੋੜੇ ਬੰਦੇ ਆ ਉਹਨਾਂ ਨੂੰ ਵੀ ਅਸੀਂ ਫੜ ਰਹੇ ਆ ਵੱਧ ਤੋਂ ਵੱਧ ਰਿਕਵਰੀਜ਼ ਹੋ ਰਹੀਆਂ ਆ ਔਰ ਇੱਥੋਂ ਤੱਕ ਜਿਹੜੇ ਇਹਨਾਂ ਨੇ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਆ ਉਹਨਾਂ ਦੇ ਖਿਲਾਫ ਵੀ ਐਕਸ਼ਨ ਹੋ ਰਿਹਾ ਹੈ ਅਸੀਂ ਆਪਣੇ ਅੰਮ੍ਰਿਤਸਰ ਡਿਸਟ੍ਰਿਕਟ ਚ ਬਾਰਡਰ ਰੇਂਜ ਦੇ ਵਿੱਚ ਔਰ ਪਟਿਆਲਾ ਗੁਰਦਾਸਪੁਰ ਚ ਵੀ अभी प्रॉपर्ट आइडेंटीफाई की जिन्ह के खिलाफ अभी बहुत छेती एक्शन भी लवेंगे इस तहत एस एस पी साहब अमृतसर रूरल इन्होंने ने तो इन्हों टीम ने सीए अमृतसर दहाती की टीम ने कल बहुत वह काम किया तेई किलो हैरोइन ट्वेंटी थ्री के जी हैरोइन ये रिकवर की गई है ਔਰ ਦੇਵੀदास ਪੂਰੇ ਦਾ ਸਾਹਿਲਪ੍ਰੀਤ ਸਿੰਘ ਉਰਫ ਕਰਨ ਇਹ ਜਸਮੀਤ ਸਿੰਘ ਉਰਫ ਲੱਕੀ ਇਹ ਹਾਰਪੁਰ ਦਾ ਸਮਗਲਰ ਆ ਜੋ ਕਿ ਅਮਰੀਕਾ 베ਸ ਇਹਦੇ ਲਈ ਕੰਮ ਕਰਦਾ ਸੀ ਔਰ ਇਹਦੇ ਘਰੋਂ ਕਲ 23 ਕਿਜੀ ਹੈਰੋਇਨ ਰਿਕਵਰ ਕੀਤੀ ਗਈ ਆ ਜਿਸ ਮੇ ਸਿੰਘ ਹੋਰ ਫਲਕੀ ਪਹਿਲਾਂ ਵੀ ਬਹੁਤ ਸਾਰੇ ਮੁਕਦਮਿਆਂ ਵਿੱਚ ਨਾਮਜ਼ਦ ਆ 307 ਦੇ ਮੁਕਦਮੇ ਵੀ ਆ ਆਰਮਜ਼ੈਕਟ ਦੇ ਮੁਕਦਮੇ ਵੀ ਆ ਔਰ ਡਰੱਗਸ ਦੇ ਐਨਡੀ ਦੇ ਮੁਕਦਮਿਆਂ 'ਚ ਵੀ ਉਹ ਨਾਮਜ਼ਦ ਹੈ ਜੀ ਸੋ ਕਰਨ ਉਹਦੇ ਲਈ ਇਹ ਸਾਰੀ ਸਪਲਾਈ ਕਰਦਾ ਸੀ ਉਹਦੇ ਲਈ ਉਹਨੇ ਇਹ ਕਨਸਾਈਨਮੈਂਟ ਚੁੱਕੀ ਔਰ ਅੱਗੇ ਸਪਲਾਈ ਕਰਨੀ ਸੀਗੀ ਅਮਨਸਰ ਦਿਹਾਤੀ ਪੁਲਿਸ ਨੇ ਜਦੋਂ ਇਨਫੋਰਮੇਸ਼ਨ ਆਈ ਔਰੀ ਤੌਰ ਤੇ ਐਕਸ਼ਨ ਦੇ ਵਿੱਚ ਆਏ ਔਰ ਇਹ ਰਿਕਵਰੀ ਹੋਈ ਆ ਕਰਨ ਕਰੋ ਭੱਜਿਆ ਹੋਇਆ ਹੈ ਪਰ ਬਹੁਤ ਛੇਤੀ ਅਸੀਂ ਉਹਨੂੰ ਰੈਸਟ ਕਰ ਲਾਂਗੇ ਔਰ ਅੱਗੇ ਜੋ ਵੀ ਕਾਰਵਾਈ ਉਹਦੇ ਹੋਰ ਕਿੰਨੇ ਐਸੋਸੀਏਟਸ ਆ ਕਿੰਨੇ ਜਨੇ ਹੋਰ ਇਹਦੇ ਵਿੱਚ ਇਨਵੋਲਵ ਆ ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਆ ਔਰ ਸਾਰਿਆਂ ਨੂੰ ਅਸੀਂ ਛੇਤੀ ਰੈਸਟ ਕਰਕੇ ਇਹਨਾਂ ਨੂੰ ਕਾਨੂੰਨ ਮੁਤਾਬਕ ਸਖਤ ਸਜ਼ਾ ਵੀ ਦਵਾਂ ਮੈਂ ਉਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਜਸਮੀਤ ਲੱਕੀ ਜੋ ਕਿ ਬਾਹਰ ਬੈਠਾ ਆ ਉਹ ਸਮਗਲਰ ਆ ਉਹ ਸਪਲਾਈ ਕਰਦਾ ਉਹ ਔਰ ਕਰਨ ਉਹਦਾ ਅੱਗੇ ਜਿਹੜਾ ਇੱਥੇ ਮੇਨ ਆਦਮੀ ਆ ਜਿਹੜਾ ਕਿ ਉਹਦੇ ਲਈ ਸਾਰਾ ਇਹ ਸਮਾਨ ਬਾਰਡਰ ਤੋਂ ਚੁੱਕ ਕੇ ਅੱਗੇ ਇਹਨੇ ਦੇਣਾ ਆ ਕਿੱਲਵਾਂਚ ਦੇਣਾ ਜਾਂ ਕਿਸੇ ਵੀ ਤਰੀਕੇ ਨਾਲ ਇਹ ਸਪਲਾਈ ਕਰਦਾ ਆ ਇਹ ਅੱਗੇ ਕਰਨ ਕਰਦਾ ਸੀ ਔਰ ਕਰਨ ਹੀ ਅੱਗੇ ਪੈਸੇ ਇਕੱਠੇ ਕਰਕੇ ਭੇਜਦਾ ਸੀ ਉਹਦੇ ਬਾਰੇ ਵੀ ਸਾਨੂੰ ਕਾਫੀ ਇਨਫੋਰਮੇਸ਼ਨ ਔਰ ਕਾਫੀ ਸਾਡੇ ਕੋਲ ਰਿਕਾਰਡ ਆ ਗਿਆ ਆ ਪਰ ਇਤੇ ਵੀ ਅਸੀਂ ਸਾਰੀ ਕਾਰਵਾਈ ਕਰ ਰਹੇ ਹਾਂ ਸਰ ਕਿੱਥੇ ਲੁਕਾ ਰਹੇ ਉਨੇ ਆਬੇ ਘਰ ਦੇ ਵਿੱਚ ਹੀ ਲੱਗ ਕਬੂਤਰ ਦਾ ਗੰਦੇ ਉੱਤੇ ਉਹ ਹੁਣ ਸਾਰਾ ਅਨਵਰਸਿਟੀਸ਼ਨ ਦਾ 파ਟ ਆ ਰਿਹਾ ਘਰ ਤੋਂ ਹੀ ਰਿਕਵਰ ਹੋਈ ਆ ਔਰ ਫਰਦਰ ਇਹਦੇ ਵਿੱਚ ਕਿੰਨੀ ਵਾਰੀ ਉਹਨੇ ਪਹਿਲਾਂ ਚੁੱਕੀ ਆ ਜੀ ਕਿਉਂਕਿ ਉਹ ਵੀ ਅਸੀਂ ਸਾਰਾ ਸਟੱਡੀ ਕਰ ਲਿਆ ਆ ਉਹਦੇ ਬਾਰੇ ਵੀ ਸਾਰਾ ਕੋ ਇਨਫੋਰਮੇਸ਼ਨ ਵੀ ਆ ਗਈ ਪੁਖਤਾ ਸਬੂਤ ਵੀ ਆ ਗਿਆ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇਥੋਂ ਤੱਕ ਕਿ ਇਹ ਪੈਸੇ ਅੱਗੇ ਭੇਜਣ ਦਾ ਤਰੀਕਾ ਔਰ ਕਿਨੋ-ਕਿਨੋ ਦੇ ਰਿਆ ਸੀ ਉਹ ਵੀ ਸਾਡੇ ਹੁਣ ਇਹਦੀ ਇਨਵੈਸਟੀਗੇਸ਼ਨ ਸਾਡੇ ਅੱਗੇ ਆ ਗਿਆ ਔਰ ਬਹੁਤ ਛੇਤੀ ਸੀ ਉਹਨਾਂ ਨੂੰ ਅਰੈਸਟ ਕਰ ਕਰਨ ਦੇ ਖਿਲਾਫ ਪਹਿਲੇ ਕੋਈ ਬੱਚਾ ਹੈ ਕਰਨ ਦੇ ਖਿਲਾਫ ਅਸੀਂ ਚੈੱਕ ਕਰ ਰਹੇ ਹਾਂ ਹਲੇ ਤੱਕ ਕੋਈ ਪਰਚਾ ਉਹਦੇ ਖਿਲਾਫ ਸਾਨੂੰ ਨਹੀਂ ਨਿਕਲਿਆ ਬਟ ਜਿਹੜਾ ਲੱਕੀ ਆ ਉਹਦੇ ਖਿਲਾਫ ਕਾਫੀ ਮੁਕਦਮੇ ਆ ਜਸਮੀਤ ਲੱਕੀ ਜਿਹਦੇ ਬਾਰੇ ਦੱਸਿਆ ਸੀ ਉਹਦੇ 'ਚ 307 ਦੇ ਵੀ ਆਰਮਜ਼ ਐਕਟ ਦੇ ਵੀ ਔਰ ਐਨਡੀਪੀਐਸ ਐਕਟ ਦੇ ਵੀ ਕਰਨ ਦੀ ਏਜ ਕਿੰਨੀ ਆ ਜੀ ਰਾਊਂਡ 24-25 ਸਾਲ ਦੇ ਕ੍ਰੀਬ ਹੈ ਇਹ ਵੀਡੀਓ ਆਰਗਨ ਲਈ ਬਤਵੰਤ ਸਿੰਘ ਪਰਮੁਜੀ ਜਰਚਾ ਨੂੰ ਫੈਕਿਲਿਟੀ ਲਈ ਹੋਰ ਬੱਚਿਆਂ ਨੂੰ ਚਲ ਰਸਤੇ ਪਾਇਆ ਸਵਾਲ ਅਕਦੀ ਡਿਮਾਂਡ ਕੀਤੀ ਕਿ ਫੋਰਸ ਜੁਆਇਨ ਕਰੋ ਇਹਦੇ ਬਾਰੇ ਮੈਂ ਤੁਹਾਨੂੰ ਇਹ ਹੀ ਕਹਾਂਗਾ ਕਿ ਜਿਹੜੇ ਪੰਜਾਬ ਦੇ ਨੌਜਵਾਨਾਂ ਇਹੋ ਜਿਹਿਆਂ ਬੰਦਿਆਂ ਤੋਂ ਗਰੇਜ਼ ਕਰਨ ਜਿਹੜੇ ਕਿ ਉਹਨਾਂ ਨੂੰ ਗਲਤ ਪਾਸੇ ਲੈ ਕੇ ਜਾਂਦੇ ਆ ਪੰਜਾਬ ਸਾਡਾ ਪੰਜਾਬ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਜਦੋਂ ਤੱਕ ਉਹਦੇ ਸੱਟ ਦੀ ਗੱਲ ਆ ਪੰਜਾਬ ਪੁਲਿਸ ਦਾ ਜਿਹੜਾ ਇਤਿਹਾਸ ਹੈ ਉਹ ਸਨਹਿਰੀ ਇਤਿਹਾਸ ਹੈ ਕੁਰਬਾਨੀਆਂ ਦਾ ਸੋ ਉਹ ਪੰਜਾਬ ਪੁਲਿਸ ਹਮੇਸ਼ਾ ਇਸ ਚੀਜ਼ ਲਈ ਤਿਆਰ ਆ ਔਰ ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਆਪਣੇ ਪੰਜਾਬ ਨੂੰ ਆਪਣੇ ਦੇਸ਼ ਨੂੰ ਸੁਰੱਖਿਅਤ ਰੱਖੂਗੀ ਅਸੀਂ ਇਹ ਲਈ ਵਚਨਬੱਧ ਦਾ ਕਿ ਇਹ ਸਾਡੇ ਲਈ ਇੱਕ ਸਵਾਇ ਮਜ਼ਾਕ ਤੋਂ ਹੋਰ ਕੁਝ ਨਹੀਂ ਹੈ ਮੈਂ ਵਰਤਮਾਨ ਤੱਨੂ ਨੂੰ ਕੋ ਮੈਸੇਜ ਦੇਣਾ ਚਾਹੂਗਾ ਤੁਸੀਂ ਆਪਣਾ ਵੀ ਪਤਾ ਪਾ ਲਿਆ ਜਾ ਕੇ ਸਾਡਾ ਸਾਡਾ ਮੈਸੇਜ ਸਾਡਾ ਕੰਮ ਹੁੰਦਾ ਜੀ ਅਸੀਂ ਆਪਦੇ ਕੰਮ ਦੇ ਜ਼ਰੀਏ ਜਿੰਨੇ ਵੀ ਕੋਈ ਗਲਤ ਅਨਸਰ ਕੋਈ ਸ਼ਰਾਰਤੀ ਅਨਸਰ ਆ ਉਹਨਾਂ ਨੂੰ ਅਸੀਂ ਆਪਦਾ ਮੈਸੇਜ ਦਿੰਨੇ ਆਂ ਔਰ ਬੜਾ ਸਟਰੋਂਗ ਮੈਸੇਜ ਦਿੰਦੇ ਆਂ ਸਰ ਉਹ ਆвре ਪੰਜਾਬ ਦੇ ਬਾਕੀ ਨੌਜਵਾਨ ਨੇ ਜਿਹਨਾਂ ਨੂੰ ਗੈਂਗਸਟਰ ਆਖਰੀ ਪੁਲਿਸ ਵਰਗਾ ਦੇ ਝੂਠੇ ਮੁਕਾਬਲੇ ਕਰਾਈ ਜਾਂਦੇ ਕੋਈ ਝੂਠਾ ਮੁਕਾਬਲਾ ਨਹੀਂ ਹੈ ਜੀ ਜੋ ਕੁਝ ਵੀ ਆ ਕਾਨੂੰਨ ਦੇ ਮੁਤਾਬਕ ਹੋ ਰਿਹਾ ਆ ਜੇਰੋਂ ਕੋਈ ਪੁਲਿਸ ਪਾਰਟੀ ਤੇ ਅਟੈਕ ਕਰੂਗਾ ਤਾਂ ਪਲੀਜ਼ ਪਾਰਟੀ ਨੇ ਵੀ ਸੈਲਫ ਪ੍ਰੋਟੈਕਸ਼ਨ ਆਪਣੀ ਸੁਰੱਖਿਆ ਆਪਣੀ ਰੱਖਿਆ ਲਈ ਕਰਨਾ ਹੀ ਹੈ ਕੋਈ ਝੂਠਾ ਮੁਕਾਬਲਾ ਨਹੀਂ ਹੈ ਪਰ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਜ਼ਰੂਰ ਅਪੀਲ ਕਰੂੰਗਾ ਕਿ ਜਿਹੜੇ ਜੋ ਸ਼ਰਾਰਤੀ ਅੰਸਰ ਬਾਹਰ ਬੈਠੇ ਆ ਉਹਨਾਂ ਨੇ ਗੱਲਾਂ ਵਿੱਚ ਨਾ ਆਉਣ ਅਸੀਂ ਆਪਣਾ ਪੰਜਾਬ ਆਪਣਾ ਦੇਸ਼ ਅਸੀਂ ਆਪਣਾ ਬਚਾ ਕੇ ਚੰਗਾ ਸਖਾਵਾਂ ਮਾਹੌਲ ਇੱਥੇ ਮੇਨਟੇਨ ਰੱਖੀਏ ਜੀਵਨ ਕਉ ਜੀਵਨ ਤੋਂ ਉੱਪਰ ਦੀ ਆਈਏ ਤਾਂ ਸਰ ਇਹ ਤਾਂ ਪ੍ਰਧਾਨਗੀ ਚੋਣਾਂ ਦਾ ਹੈ। ਨਹੀਂ ਮੈਂ ਉਹਦੇ ਬਾਰੇ ਨਹੀਂ ਤਾਂ ਪਤਾ ਹੈ। ਸਰ ਕਰਨ ਦੀ ਗੱਲ ਕਰੀਏ ਤੇ ਕਰਨ ਕੋਈ ਵੱਖਰਾ ਕੋਈ ਕੰਮ ਕਰਦਾ ਸੀ ਜਾਂ ਖੇਤੀਬਾੜੀ ਦਾ ਹੀ ਕੰਮ ਕਰਦਾ ਹੈ ਕਰਨ ਦਾ ਕਿਉਂਕਿ ਕੱਲ ਰਾਤ ਹੀ ਅਸੀਂ ਸਾਰੀ ਇਹ ਗਵਰੀ ਹੋਈ ਹੈ ਜੀ ਔਰ ਕਰਨ ਦਾ ਅਸੀਂ ਸਾਰਾ ਚੈੱਕ ਕਰਾਂਗੇ ਪਿਛੋਕੜ ਕਰੋ ਤੋਂ ਇਹਦੇ ਵਿੱਚ ਹੈ ਪਰ ਜਿੱਦਾਂ ਮੈਂ ਤੁਹਾਨੂੰ ਦੱਸਿਆ ਸਾਨੂੰ ਕਾਫੀ ਜ਼ਿਆਦਾ ਲੀਡਸ ਮਿਲਿਆ ਆ ਕਿ ਇਹ ਹੋਰ ਕਿੰਨਾ ਨੂੰ ਸਪਲਾਈ ਕਰਦਾ ਸੀ ਔਰ ਇਥੋਂ ਤੱਕ ਕਿ ਫਾਈਨੈਂਸ਼ੀਅਲ ਟ੍ਰੇਲਸ ਵੀ ਅਸੀਂ ਚੈੱਕ ਕਰ ਲਿਆ ਹੈ ਉਹਨਾਂ ਤੇ ਵੀ ਅਸੀਂ ਪ੍ਰੋਪਰਲੀ ਅਸੀਂ ਹੁਣ ਛੇਤੀ ਐਕਸ਼ਨ ਲਗਾ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ ਹਾਨੂੰ ਇਥੇ ਆਈਸੀਓ ਐਕਸ-ਰੇ ਹਾਈ-ਟੈਕ ਲੈਬਾਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀ-ਜ਼ੋਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ, ਪੱਥਰੀ, ਜੋਨਡੇਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ-ਪੈਰਾਂ ਦਾ ਸੋਜਣਾ, ਮਿਰਗੀ, ਚੱਕਰ ਆਉਣਾ, ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆਂ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ Neck Onco ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਅਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਨਾ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਨਾ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਘਟੇਗਾ ਜਨਮ ਦਿਨ ਵੇਲੇ ਉਹ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠਕ। ਜਿੱਥੇ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ। હોવે ભાવે કરોની હોવે બાર્ટી રિટાયરમ પાર્ટી જા કોઈ હોય પાર્ટી અુક કરવો અજનલા પુરા અને મશહૂર ડિઆર હોલ ਸਤਿ ਸ੍ਰੀ ਅਕਾਲ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ, ਪੈਰੀਵੈਅਰ, ਗ੍ਰਾਫਟਰ, ਓਨੀਟਾ ਸੀਧਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕੀਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਦੇ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼